ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਕੌਰ ਮੰਤਰੀ ਨੇ ਇੱਕ ਬਿਆਨ ਦਿੱਤਾ, ਉਹਦੇ ਤੇ ਗੱਲ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦੀ ਸਟ੍ਰੈਟਜੀ ਇਹ ਹੈਗੀ ਹੈ ਕਿ ਜਿਹੜੀਆਂ ਆਂਗਣਵਾੜੀ ਵਰਕਰ ਹੈਗੀਆਂ ਵੀ ਪਹਿਲਾਂ ਤਾਂ ਜਿਹੜਾ ਅਸੀਂ ਉਹਨਾਂ ਨੂੰ ਦਿੰਦੇ ਹਾਂ ਉਹ ਖੋਹ ਲਓ, ਫਿਰ ਉਹ ਲੜਨਗੀਆਂ, ਉਹਨੂੰ ਵਾਪਸ ਦੇ ਦਿਓ ਤਾਂ ਅਸੀਂ ਉਹਨਾਂ ਸਿਰ ਉਹਨਾਂ ਨੂੰ ਤੋਹਫਾ ਕਵਾਂਗੇ, ਅਹਿਸਾਨ ਕਰਾਂਗੇ ਜਾਂ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ, ਇੱਦਾਂ ਦੀਆਂ ਗੱਲਾਂ ਕਰਾਂਗੇ। ਇਹਨੇ ਦੋ ਗੱਲਾਂ ਕੀਤੀਆਂ, ਇੱਕ ਤਾਂ ਕਿ ਅਸੀਂ ਇਹਨਾਂ ਨੂੰ ਆਂਗਣਵਾੜੀ ਵਰਕਰਾਂ ਨੂੰ ਰੱਖੜੀ ਤੇ ਤੋਹਫਾ ਦੇ ਰਹੇ ਹਾਂ ਜੀ, ਜਿਹੜੀ ਹੈਲਪਰ ਹੈ ਉਹਦੀ ਯੋਗਤਾ ਮੈਟ੍ਰਿਕ ਕਰ ਰਹੇ ਹਾਂ। ਜਦੋਂ ਯੋਗਤਾ ਉਹਦੀ ਪਹਿਲਾਂ ਹੀ ਮੈਟ੍ਰਿਕ ਸੀ ਪ੍ਰਮੋਸ਼ਨ ਵਾਸਤੇ, ਤਾਂ ਤੁਸੀਂ ਉਹਨੂੰ ਕਿਉਂ ਉਹ ਕੀਤਾ, ਤੁਸੀਂ ਉਹਨੂੰ ਗ੍ਰੈਜੂਏਟ ਕਰਤਾ। ਫਿਰ ਅਸੀਂ ਆਪਣੇ ਸੰਘਰਸ਼ ਕੀਤਾ ਤਾਂ ਤੁਸੀਂ ਉਹਨੂੰ ਪਲੱਸ ਟੂ ਤੇ ਲਿਆਏ। ਫਿਰ ਫਿਰ ਸਾਡੀ ਮੰਗ ਸੀਗੀ ਕਿ ਵੀਹ ਵੀਹ ਸਾਲ ਦਾ ਤਜਰਬਾ ਹੋ ਗਿਆ, ਤੁਸੀਂ ਉਹਨੂੰ ਮੈਟ੍ਰਿਕ ਕਰੋ, ਕਿ ਆਂਗਣਵਾੜੀ ਵਰਕਰ ਇੱਕ ਸੋਸ਼ਲ ਵਰਕਰ ਹੈਗੀ ਆ ਤੇ ਤੁਸੀਂ ਉਹਦੀ ਇੰਨੀ ਵੱਡੀ ਯੋਗਤਾ ਰੱਖ ਛੱਡੀ ਹੈ ਤੇ ਉਹ ਕਿੱਦਾਂ ਉਹ ਜਿਹੜੀਆਂ ਉਹਨੂੰ ਮੀਟ ਆਊਟ ਕਰਨਗੀਆਂ, ਕੀ ਕਰਨਗੀਆਂ। ਸੋ ਉਹ ਤੁਸੀਂ ਉਹਨੂੰ ਸਾਡੇ ਸੰਘਰਸ਼ ਤੋਂ ਬਾਅਦ, ਸਾਡੇ ਮੰਗ ਪੱਤਰਾਂ ਤੋਂ ਬਾਅਦ, ਸਾਡੇ ਰੌਲੇ ਤੋਂ ਬਾਅਦ ਤੁਸੀਂ ਉਹਨੂੰ ਮੈਟ੍ਰਿਕ ਕਰਤਾ, ਉਹਦੇ ਲਈ ਤੁਸੀਂ ਐਡਾ ਵੱਡਾ ਉਹਨੂੰ ਤੋਹਫੇ ਦਾ ਐਲਾਨ ਕੀਤਾ। ਦੂਜਾ ਜਿਹੜਾ ਜਦੋਂ ਹੈਲਪਰ ਦੀ ਡੈਥ ਹੁੰਦੀ ਹੈ, ਜਿਹੜੀ ਉਹਦੀ ਆਸ਼ਰਿਤ ਹੈ ਉਹਨੂੰ ਨੌਕਰੀ ਵਾਸਤੇ ਉਹ ਤੁਸੀਂ ਹਾਲੇ ਵੀ ਸ਼ਰਤ ਪਲੱਸ ਟੂ ਰੱਖੀ ਹੋਈ ਹੈ, ਉਹਨੂੰ ਤੁਸੀਂ ਮੈਟ੍ਰਿਕ ਨਹੀਂ ਕੀਤਾ। ਉਹ ਜਿਹੜੀਆਂ ਉਹਨਾਂ ਦੀਆਂ ਨੂੰਹਾਂ ਜਾਂ ਧੀਆਂ ਜਿਹੜੀਆਂ ਨੌਕਰੀ ਲੈਣ ਵਾਸਤੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹ ਇੱਕੋ ਝਟਕੇ 'ਚ ਬਾਹਰ ਹੋ ਗਈਆਂ। ਉਹ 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 ਤੁਸੀਂ ਉਹਨਾਂ ਦਾ ਨੁਕਸਾਨ ਕਰਤਾ, ਉਹਨਾਂ ਦੇ ਹੱਕ ਤੇ ਡਾਕਾ ਮਾਰ ਲਿਆ, ਉਹਨਾਂ ਦਾ ਜਿਹੜਾ ਤੁਸੀਂ ਉਹਨਾਂ ਨੂੰ ਜਿਹੜਾ ਬਣਦਾ ਹੱਕ ਸੀ ਉਹਦੇ ਤੋਂ ਵਾਂਝੇ ਕਰਤਾ। ਦੂਜਾ ਜਿਹੜਾ ਤੁਸੀਂ ਇੱਕ ਹੋਰ ਬਿਆਨ ਦਿੱਤਾ ਬਲਜੀਤ ਕੌਰ ਨੇ ਕਿ ਅਸੀਂ ਆਂਗਣਵਾੜੀ ਵਰਕਰਾਂ ਤੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਇੱਕ ਸਿਲੇਬਸ ਲਾਗੂ ਕਰ ਰਹੇ ਹਾਂ ਜੀ, ਆਂਗਣਵਾੜੀ ਵਰਕਰਾਂ ਨੂੰ ਅਸੀਂ ਉਹਦੀ ਟ੍ਰੇਨਿੰਗ ਕਰ ਦੇ ਰਹੇ ਹਾਂ। ਤੇ ਮੈਂ ਇੱਥੇ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਸਿਲੇਬਸ ਆਂਗਣਵਾੜੀ ਵਰਕਰਾਂ ਦਾ ਸੀ ਉਹ ਪਹਿਲਾਂ ਲਾਗੂ ਹੀ ਸੀਗਾ। ਇਹ ਪਹਿਲਾਂ ਕਾਂਗਰਸ ਸਰਕਾਰ ਨੇ ਆ ਕੇ ਜਦੋਂ ਬੱਚੇ ਖੋਹੇ, ਅਸੀਂ ਬਹੁਤ ਰੌਲਾ ਪਾਇਆ, ਉਹ ਸਿਲੇਬਸ ਵੀ ਦਿਖਾਇਆ ਅਸੀਂ ਵੀਡੀਓ ਦੇ ਨਾਲ, ਮੈਂ ਅਟੈਚ ਵੀ ਕਰੂੰਗੀ ਕਿ ਉਹ ਸਿਲੇਬਸ ਬਕਾਇਦਾ ਸਾਡੇ ਕੋਲ ਅੱਜ ਵੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਪਿਆ ਹੈਗਾ, ਪਰ ਕਿਸੇ ਨੇ ਉਹ ਸਿਲੇਬਸ ਦੀ ਪਰਵਾਹ ਨਹੀਂ ਕੀਤੀ ਕਿ ਚੱਕ ਕੇ ਬੱਚੇ ਆਂਗਣਵਾੜੀ ਸੈਂਟਰਾਂ ਦੇ ਵਿੱਚੋਂ ਪ੍ਰੀ ਸਕੂਲ ਬਣਾ ਕੇ ਕਲਾਸਾਂ ਉੱਥੇ ਬਿਠਾ ਤੇ। ਤੇ ਅਸੀਂ ਲਗਾਤਾਰ ਮੰਗ ਕਰ ਰਹੀ ਹਾਂ ਕਿ ਬੱਚੇ ਆਂਗਣਵਾੜੀਆਂ 'ਚ ਵਾਪਸ ਭੇਜੋ, ਬੱਚੇ ਆਂਗਣਵਾੜੀਆਂ 'ਚ ਆਉਣੇ ਚਾਹੀਦੇ ਆ ਤੇ ਅਸੀਂ ਉਹਨਾਂ ਨੂੰ ਫੇਰ ਹੀ ਪੜ੍ਹਾਵਾਂਗੇ ਨਾ ਜੇ ਬੱਚੇ ਆਂਗਣਵਾੜੀ 'ਚ ਹੋਣਗੇ। ਹੁਣ ਉਹ ਤੁਸੀਂ ਇਹ ਵੀ ਅਹਿਸਾਨ ਕਰ ਰਹੇ ਹੋ ਵੀ ਜਿਹੜਾ ਪਹਿਲਾਂ ਹੀ ਸਿਲੇਬਸ ਤਾਂ ਪਹਿਲਾਂ ਹੀ ਸੀਗਾ, ਸਾਰਾ ਕੁਝ ਪਹਿਲਾਂ ਹੀ ਸੀਗਾ, ਉੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਕੁਰਸੀਆਂ ਵੀ ਸੀਗੀਆਂ, ਉੱਥੇ ਮਾੜਾ ਮੋਟਾ ਜਿਹੜਾ ਸਟਰਕਚਰ ਸੀ ਉਹ ਬਣਿਆ ਹੋਇਆ ਸੀ ਬੱਚਿਆਂ ਵਾਸਤੇ, ਪਰ ਤੁਸੀਂ ਸਾਰਾ ਤਹਿਸ ਨਹਿਸ ਕਰਤਾ। ਪਹਿਲਾਂ ਪਿੱਛੇ ਕਾਂਗਰਸ ਦੀ ਸਰਕਾਰ ਨੇ ਕੀਤਾ, ਸਤਾਰਾਂ ਤੋਂ ਲੈ ਕੇ ਤੇ ਆ ਹੁਣ ਤੱਕ ਇੱਕ ਵੀ ਬੱਚਾ ਨਹੀਂ ਹੈਗਾ ਆਂਗਣਵਾੜੀਆਂ ਦੇ ਵਿੱਚ। ਝੂਠੀਆਂ ਰਿਪੋਰਟਾਂ, ਸਾਰੇ ਬੱਚੇ ਸਕੂਲਾਂ 'ਚ ਬਿਠਾਏ ਹੋਏ ਆ।
ਕਿਹਨੂੰ ਪੜ੍ਹਾਉਣਗੀਆਂ ਆਂਗਣਵਾੜੀ ਵਰਕਰ? ਪਹਿਲਾਂ ਇਹ ਤਾਂ ਦੇਖੋ ਤੁਸੀਂ ਕਿ ਤੁਸੀਂ ਬੱਚੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਵਾਪਸ ਲੈ ਕੇ ਆਓ, ਆਂਗਣਵਾੜੀਆਂ ਦੇ ਵਿੱਚ ਬੱਚੇ ਵਾਪਸ ਆਉਣ, ਫਿਰ ਉਹੀ ਜਿਹੜਾ ਹੈਗਾ। ਹੁਣ ਤਾਂ ਜਿਹੜੇ ਨਵੀਂ ਐਜੂਕੇਸ਼ਨ ਪਾਲਿਸੀ ਉਹਦੇ 'ਚ ਆ ਗਿਆ ਕਿ ਆਂਗਣਵਾੜੀ ਵਰਕਰ ਨੂੰ ਤੁਸੀਂ ਐਨਟੀਟੀ ਦਾ ਕੋਰਸ ਕਰਾਓ, ਨਰਸਰੀ ਟੀਚਰ ਦਾ ਕੋਰਸ ਕਰਾਓ, ਪ੍ਰੀ ਨਰਸਰੀ ਟੀਚਰ ਦੀਆਂ ਕਲਾਸਾਂ ਆਂਗਣਵਾੜੀ ਵਰਕਰ ਨੂੰ ਦਿਓ, ਉਹਨੂੰ ਗ੍ਰੇਡ ਬਕਾਇਦਾ ਉਹਦਾ ਜਿਹੜਾ ਪ੍ਰੀ ਸਕੂਲ ਦਾ ਟੀਚਰ ਦਾ ਦਰਜਾ ਦਿਓ। ਤੁਸੀਂ ਹਾਲੇ ਵੀ ਉਹਨੂੰ ਉਹਦੇ 'ਚ ਹੀ ਲੈ ਕੇ ਘੁੰਮ ਰਹੇ ਹੋ ਕਿ ਤੁਸੀਂ ਉਹਨੂੰ ਈ ਸੀ ਸੀ ਦੀ ਪੜ੍ਹਾਈ ਕਰਾਓਗੇ। ਇਹਦਾ ਮਤਲਬ ਤਾਂ ਤੁਸੀਂ ਸਾਡਾ ਜਿਹੜਾ ਨਰਸਰੀ ਟੀਚਰ ਦਾ ਦਰਜਾ ਹੈਗਾ ਉਹ ਸਾਨੂੰ ਦੇਣਾ ਹੀ ਨਹੀਂ, ਉਹ ਖੋਹਣ ਦੀ ਤੁਹਾਡੀ ਪੱਕੀ ਪੱਕੀ ਸਾਜ਼ਿਸ਼ ਬਣ ਗਈ। ਸੋ ਮੈਂ ਜਿਹੜੀ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਪਹਿਲਾਂ ਖੋਹ ਲੈਂਦੇ ਹੋ ਚੀਜ਼ਾਂ, ਫਿਰ ਉਹਨੂੰ ਵਾਪਸ ਕਰਦੇ ਹੋ, ਉਹਦਾ ਵੀ ਆਂਗਣਵਾੜੀ ਵਰਕਰਾਂ ਨੂੰ ਤੋਹਫਾ ਦੱਸਦੇ ਹੋ, ਉਹਨਾਂ ਸਿਰ ਅਹਿਸਾਨ ਕਰਦੇ ਹੋ। ਨੁਕਸਾਨ ਬਹੁਤ ਤੁਸੀਂ ਕਰਤਾ ਆਂਗਣਵਾੜੀ ਵਰਕਰਾਂ ਦਾ, ਆਂਗਣਵਾੜੀ ਸੈਂਟਰਾਂ ਦਾ। ਜਿਹੜੀ ਉਹਨਾਂ ਦੀ ਛੁੱਟੀਆਂ ਦੇ ਨਾਂ ਤੇ ਜਿਹੜੀ ਉਹਨਾਂ ਦੀ ਤੁਸੀਂ ਇੰਕਰੀਮੈਂਟ ਬੰਦ ਕਰਤੀ ਹੈ, ਬਹੁਤ ਤਰ੍ਹਾਂ ਦੇ ਨੁਕਸਾਨ ਆਸ਼ਰਿਤ ਜਿਹੜੀ ਆ ਉਹ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਧੀਆਂ ਰੋਂਦੀਆਂ ਫਿਰਦੀਆਂ ਵੀ ਉਹਨਾਂ ਨੇ ਉਹ ਪਲੱਸ ਟੂ ਨਹੀਂ ਹੈਗੀਆਂ। ਸੋ ਬਹੁਤ ਤਰ੍ਹਾਂ ਦੇ ਨੁਕਸਾਨ ਆਂਗਣਵਾੜੀ ਵਰਕਰਾਂ ਦੇ ਜਿਹੜੇ ਤੁਸੀਂ ਕੀਤੇ ਆ। ਤੇ ਮੈਂ ਜਿਹੜੀ ਇਹ ਨਿਖੇਧੀ ਕਰਦੀ ਆ ਵੀ ਇਹ ਡਰਾਮੇ ਨਹੀਂ ਕਰਨੇ ਚਾਹੀਦੇ, ਵੀ ਤੁਸੀਂ ਡਰਾਮੇਬਾਜ਼ੀ ਬਾਹਲੀ ਕਰਦੇ ਹੋ, ਕੰਮ ਘੱਟ ਕਰਦੇ ਹੋ। ਇਹ ਸਾਰੀਆਂ ਜਿਹੜੀਆਂ ਮੈਂ ਆਂਗਣਵਾੜੀ ਵਰਕਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਵੀ ਦੇਖੋ ਕਿੱਦਾਂ ਗੁੰਮਰਾਹਕੁਨ ਪ੍ਰਚਾਰ ਕਰਦੇ ਆ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਪਰ ਜਿਨ੍ਹਾਂ ਦੇ ਨਾਲ ਬੀਤਦੀ ਆ ਉਹਨਾਂ ਨੂੰ ਪਤਾ, ਆਂਗਣਵਾੜੀ ਵਰਕਰਾਂ ਨੂੰ ਸਾਰਾ ਕੁਝ ਪਤਾ ਕਿ ਪਹਿਲਾਂ ਪਿਛਲੀ ਸਰਕਾਰ ਨੇ ਸਾਡੇ ਨਾਲ ਆ ਕੀਤਾ, ਹੁਣ ਇਹ ਕਰ ਰਹੇ ਆ। ਸੋ ਭੈਣੋ, ਇਹਨਾਂ ਤੋਂ ਸੁਚੇਤ ਰਹੋ, ਇਹਨਾਂ ਤੋਂ ਅਲਰਟ ਰਹੋ।
ਮੈਂ ਇਹ ਸਾਰਾ ਇਸ ਵੀਡੀਓ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਜੋ ਪੰਜਾਬ ਦੀ ਸਰਕਾਰ ਜਾਂ ਐਜੂਕੇਸ਼ਨ ਮਹਿਕਮਾ ਹੁਣ ਕਰ ਰਿਹਾ ਹੈਗਾ ਪ੍ਰੀ ਸਕੂਲ ਸਿੱਖਿਆ ਦੇ ਨਾਂ ਤੇ, ਇਹ ਸੱਤ ਸਾਲ ਪਹਿਲਾਂ ਜਿਹੜਾ ਇਹ ਪਾਲਿਸੀ ਆ ਚੁੱਕੀ ਹੈ। ਆਹ ਕਿਤਾਬਚਾ ਹੈਗਾ ਜਿਹੜਾ ਮੈਂ ਪੇਸ਼ ਕਰ ਰਹੀ ਹੈਗੀ ਹਾਂ ਕਿ ਇਹ ਸੱਤ ਸਾਲ ਪਹਿਲਾਂ ਸਾਡੀ ਮੰਤਰੀ ਮੈਡਮ ਲਕਸ਼ਮੀ ਕਾਂਤਾ ਚਾਵਲਾ ਸੀ, ਸਰੰਗਲ ਸਾਹਿਬ ਸਾਡੇ ਸੈਕਟਰੀ ਸੀ, ਗੁਰਕਿਰਤ ਕਿਰਪਾਲ ਸਾਡੇ ਡਾਇਰੈਕਟਰ ਸੀ, ਉਹਨਾਂ ਨੇ ਕਿਤਾਬਚਾ ਜਾਰੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਜਿਹੜਾ ਸਮੇਂ ਦੇ ਹਾਣ ਦਾ ਬਣਾਉਣ ਲਈ ਪ੍ਰੀ ਸਕੂਲ ਸਿੱਖਿਆ ਦੇਣੀ ਜ਼ਰੂਰੀ ਹੈ। ਜਿਹੜਾ ਆਹ ਆਹ ਸਾਡੇ ਡਾਕਟਰ ਸਾਹਿਬ ਦਾ ਸੰਦੇਸ਼ ਹੈ, ਇਹਦੇ ਵਿੱਚ ਵੀ ਸਾਫ਼ ਲਿਖਿਆ ਹੋਇਆ ਹੈ ਇਸ ਇਸ ਥਾਂ ਤੇ ਕਿ ਜਿਹੜਾ ਇਹਨੂੰ ਸਮੇਂ ਦਾ ਹਾਣ ਕਰ ਹਾਣ ਦਾ ਕਰਨ ਲਈ ਅਸੀਂ ਸਿਲੇਬਸ ਦੇ ਰਹੇ ਹਾਂ ਬੱਚਿਆਂ ਨੂੰ, ਇਹ ਸਿਲੇਬਸ ਹੈ ਬੱਚਿਆਂ ਦਾ। ਸੋ ਇਹ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਬੇਸ਼ੱਕ ਅਸੀਂ ਪ੍ਰੀ ਸਕੂਲ ਐਜੂਕੇਸ਼ਨ ਬਿਆਲੀ ਸਾਲ ਤੋਂ ਹੀ ਦੇ ਰਹੀਆਂ ਹੈਗੀਆਂ, ਜਿਹੜੀਆਂ ਛੇ ਸੇਵਾਵਾਂ ਇਹਦੇ 'ਚ ਲਿਖੀਆਂ ਹੋਈਆਂ, ਚੌਥੇ ਨੰਬਰ ਤੇ ਪ੍ਰੀ ਸਕੂਲ ਸਿੱਖਿਆ ਹੈਗੀ ਇਹਦੇ 'ਚ। ਤਾਂ ਪਰ ਜਿਹੜਾ ਸਰਕਾਰ ਨੇ ਸੋਚਿਆ ਪਿਛਲੇ ਸਮੇਂ ਦੇ ਵਿੱਚ ਕਿ ਇਹਨਾਂ ਨੂੰ ਅਪਡੇਟ ਕਰੀਏ, ਤਾਂ ਸੱਤ ਸਾਲ ਪਹਿਲਾਂ ਸਾਨੂੰ ਇੱਕ ਸੂਚੀ ਬਣਾ ਕੇ ਦਿੱਤੀ, ਸਿਲੇਬਸ ਬਣਾ ਕੇ ਦਿੱਤਾ ਗਿਆ ਬੱਚਿਆਂ ਦਾ, ਜਿਹੜਾ ਲਿਖਿਆ ਹੋਇਆ ਕਿ ਸੋਮਵਾਰ ਕੀ ਪੜ੍ਹਾਇਆ ਜਾਊਗਾ, ਮੰਗਲਵਾਰ ਕੀ ਪੜ੍ਹਾਇਆ ਜਾਊਗਾ, ਬੁੱਧਵਾਰ ਕੀ ਪੜ੍ਹਾਇਆ ਜਾਊਗਾ, ਘੰਟਿਆਂ ਦੇ ਹਿਸਾਬ ਨਾਲ ਚਾਰ ਘੰਟੇ ਟਾਈਮ ਵੀ ਵੰਡਿਆ, ਖੇਡਾਂ ਕਦੋਂ ਹੋਣਗੀਆਂ, ਚਾਰਟ ਕਦੋਂ ਬਣਨਗੇ, ਕਵਿਤਾਵਾਂ ਕਦੋਂ ਬੋਲੀਆਂ ਜਾਣਗੀਆਂ, ਖਾਣਾ ਕਦੋਂ ਖਾਧਾ ਜਾਊਗਾ। ਇਸ ਚਾਰ ਘੰਟਿਆਂ ਦਾ ਪੂਰਾ ਸੱਤ ਦਿਨ ਦਾ ਚਾਰਟ ਹੈ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਮਹੀਨੇਵਾਰ ਫਿਰ ਚਾਰਟ ਦਿੱਤਾ ਕਿ ਜੁਲਾਈ ਦੇ ਮਹੀਨੇ ਐਜੂਕੇਸ਼ਨ ਦੇ ਨਾਲ ਜੋੜ ਕੇ ਜੁਲਾਈ 'ਚ ਕੀ ਪੜ੍ਹਾਉਣਾ, ਅਗਸਤ 'ਚ ਕੀ ਪੜ੍ਹਾਉਣਾ, ਸਤੰਬਰ 'ਚ ਕੀ ਪੜ੍ਹਾਉਣਾ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਇਸ ਤਰ੍ਹਾਂ ਕਰਕੇ ਇਹ ਸਾਰੇ ਮਹੀਨਿਆਂ ਦਾ ਇਹ ਪੂਰਾ ਸਿਲੇਬਸ ਹੈਗਾ। ਮਾਰਚ ਦੇ ਵਿੱਚ ਐਂਡ ਤੇ ਲਿਖਿਆ ਹੈਗਾ ਕਿ ਅਸੀਂ ਜਿਹੜਾ ਬੱਚਿਆਂ ਦਾ ਟੈਸਟ ਲਿਆ ਜਾਊਗਾ ਕਿ ਬੱਚਿਆਂ ਨੂੰ ਕੀ ਪੜ੍ਹਾਇਆ। ਇਹਦੇ ਬਰਾਬਰ ਹੀ ਸਾਨੂੰ ਜਿਹੜਾ ਸਰਵ ਸਿੱਖਿਆ ਅਭਿਆਨ ਦੇ ਅੰਡਰ, ਪੜ੍ਹੋ ਪੰਜਾਬ ਦੇ ਅੰਡਰ ਜੁਲਾਈ ਤੋਂ ਚਾਰਟ ਦਿੱਤਾ ਗਿਆ। ਇਹ ਸੇਮ ਚਾਰਟ ਹੈਗੇ ਆ ਦੋਵੇਂ, ਸੇਮ ਦੋਵਾਂ ਦਾ ਸਿਲੇਬਸ ਹੈਗਾ। ਤੇ ਜਿਹੜਾ ਹੁਣ ਕ੍ਰਿਸ਼ਨ ਕੁਮਾਰ ਜੀ ਐਜੂ ਸੈਕਟਰੀ ਕਹਿ ਰਹੇ ਹੈਗੇ ਆ, ਇਹ ਚਾਰਟ ਉਹੀ ਚਾਰਟ ਹੈਗਾ ਜਿਹੜਾ ਸੱਤ ਸਾਲ ਪਹਿਲਾਂ ਸਾਡੇ ਕੋਲੇ ਆ ਚੁੱਕਿਆ, ਜਿਹੜੀ ਅਸੀਂ ਐਜੂਕੇਸ਼ਨ ਦੇ ਰਹੀਆਂ ਹੈਗੀਆਂ। ਨਵਾਂ ਇਹਦੇ 'ਚ ਕੁਛ ਨਹੀਂ। ਸੱਤ ਸਾਲ ਪਹਿਲਾਂ ਸ਼ੁਰੂ ਕਰਕੇ ਛੇ ਸਾਲ ਹੋ ਗਏ ਇਹਨੂੰ ਲਾਗੂ ਹੋਏ ਨੂੰ, ਜਿਹਦੇ ਲਈ ਸਾਡੇ ਕੋਲ ਦੋ ਕਿੱਟਾਂ ਵੀ ਆ ਚੁੱਕੀਆਂ। ਦੋ ਕਿੱਟਾਂ ਸਰਕਾਰ ਨੇ ਗਾਇਬ ਕਰਤੀਆਂ, ਤੀਜੀ ਹੁਣ ਇਸ ਸਰਕਾਰ ਨੇ ਵੀ ਕਿੱਟ ਗਾਇਬ ਕਰਤੀ, ਐਜੂਕੇਸ਼ਨ ਕਿੱਟ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਅੰਡਰ ਮਿਲਣੀ ਸੀਗੀ। ਪੰਜ ਹਜ਼ਾਰ ਰੁਪਏ ਦੀ ਉਹ ਕਿੱਟ ਹੈ, ਸਾਨੂੰ ਇਹ ਕਿੱਟ ਨਹੀਂ ਦਿੱਤੀ ਜਾ ਰਹੀ, ਅਸੀਂ ਬੱਚਿਆਂ ਨੂੰ ਪੜ੍ਹਾ ਰਹੀ ਹਾਂ। ਹੁਣ ਸਮੱਸਿਆ ਇਹ ਹੈਗੀ ਹੈ ਕਿ ਸਾਡੇ ਕੋਲੋਂ ਕਲਾਸਾਂ ਸਿਰਫ ਇਸ ਕਰਕੇ ਖੋਹੀਆਂ ਜਾ ਰਹੀਆਂ, ਬੱਚੇ ਸਿਰਫ ਇਸ ਕਰਕੇ ਖੋਹੇ ਜਾ ਰਹੇ ਆ, ਪੜ੍ਹਾਈ ਉੱਥੇ ਸਕੂਲਾਂ 'ਚ ਵੀ ਆਹੀ ਦੇਣੀ ਹੈ ਇਹਨਾਂ ਨੇ। ਖੋਹ ਇਸ ਕਰਕੇ ਰਹੇ ਕਿ ਅਸੀਂ ਪ੍ਰਾਇਮਰੀ ਜਿਹੜਾ ਨਰਸਰੀ ਟੀਚਰ ਦਾ ਦਰਜਾ ਮੰਗ ਰਹੀ ਹਾਂ। ਸਾਡੀ ਮੰਗ ਨੂੰ ਪਿੱਛੇ ਪਾਉਣ ਵਾਸਤੇ ਸਾਡੇ ਕੋਲੋਂ ਬੱਚੇ ਖੋਹ ਰਹੇ ਹੈ, ਤਾਂ ਜੋ ਬੱਚੇ ਲੈ ਜਾਓ ਤੇ ਫਿਰ ਕਹਿ ਦਿਆਂਗੇ ਵੀ ਟੀਚਰ ਕਾਹਦੀਆਂ। ਸੋ ਅਸੀਂ ਅਸੀਂ ਵੀ ਕਿਤੇ ਨਹੀਂ ਕਹਿ ਰਹੇ ਕਿ ਸੈਂਟਰ ਬੰਦ ਹੋਣਗੇ, ਅਸੀਂ ਕਹਿ ਰਹੇ ਹੈਗੇ ਕਿ ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ, ਬੱਚੇ ਸਾਡੇ ਕੋਲੇ ਰਹਿਣ ਦਿਓ। ਜੇ ਅੱਜ ਬੱਚੇ ਨਹੀਂ ਸਾਡੇ ਕੋਲੇ ਰਹਿਣਗੇ ਤਾਂ ਨੈਚੁਰਲੀ ਅੱਧੀ ਸਕੀਮ ਸਾਡੀ ਵੱਢੀ ਜਾਊਗੀ। ਆਸ਼ਾ ਵਰਕਰ ਜਿਹੜੀ ਕੰਮ ਕਰ ਰਹੀ ਹੈਗੀ ਹੈ, ਇਹਦਾ ਹੈਲਥ ਹੈਲਥ ਦਾ ਕੰਮ ਆਸ਼ਾ ਵਰਕਰ ਕਰ ਰਹੀ ਹੈਗੀ ਹੈ, ਤਾਂ ਐਜੂਕੇਸ਼ਨ ਦਾ ਇਹ ਕਰ ਲੈਣਗੇ। ਤਾਂ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਕਰਕੇ ਸਾਡਾ, ਬਜਾਏ ਇਸ ਦੇ ਕਿ ਸਾਨੂੰ ਟੀਚਰ ਬਣਾਉਣ ਦੇ, ਸਾਨੂੰ ਘਰੇ ਤੋਰਨ ਦਾ ਰਸਤਾ ਸਰਕਾਰ ਖੋਲ੍ਹ ਰਹੀ ਹੈ। ਅਸੀਂ ਐਜੂਕੇਸ਼ਨ ਦੇ ਰਹੀ ਹਾਂ, ਸਾਡੀ ਮੰਗ ਹੈ। ਦੇਖੋ ਆਹ ਚਾਰਟ ਹੈ, ਬਕਾਇਦਾ ਸਾਡੇ ਕੋਲੇ ਕਿੱਟਾਂ ਹੈਗੀਆਂ ਕਿ ਕਿੱਦਾਂ ਅਸੀਂ ਚਾਰਟਾਂ ਦੇ ਵਿੱਚ ਬੱਚੇ ਨੂੰ ਪੜ੍ਹਾਉਣਾ ਹੈਗਾ। ਚਾਰਟ ਬਕਾਇਦਾ ਬਣਿਆ ਹੋਇਆ ਕਿ ਪਿੰਡ ਦਾ ਦ੍ਰਿਸ਼ ਹੈ ਜੀ, ਆਹ ਰੇਲਵੇ ਸਟੇਸ਼ਨ ਦਾ ਦ੍ਰਿਸ਼ ਹੈ, ਬਾਜ਼ਾਰ ਹੈ, ਪਾਠਸ਼ਾਲਾ ਹੈ, ਦੀਵਾਲੀ ਹੈ, ਇੱਦਾਂ ਕਰਕੇ ਸਾਰੇ ਸਾਡੇ ਕੋਲੇ ਹਰ ਸਾਲ ਇੱਦਾਂ ਦੀ ਕਿੱਟ ਆਉਂਦੀ ਹੈ। ਸਰਕਾਰ ਦੀ ਬੇਈਮਾਨੀ ਹੈ, ਜਾਣਬੁੱਝ ਕੇ ਸਾਨੂੰ ਉਲਝਾਇਆ ਜਾ ਰਿਹਾ। ਸਾਡੀ ਮੰਗ ਹੈ ਬੱਚੇ ਸਾਡੇ ਕੋਲੇ ਰਹਿਣ ਦਿਓ, ਐਜੂਕੇਸ਼ਨ ਅਸੀਂ ਦੇ ਰਹੀ ਹਾਂ, ਸਿਲੇਬਸ ਸਾਡੇ ਕੋਲੇ ਹੈ, ਸਾਰਾ ਕੁਝ ਸਾਡੇ ਕੋਲੇ, ਜਿਹੜਾ ਤੁਸੀਂ ਅੱਜ ਦੇ ਰਹੇ ਹੋ ਛੇ ਸਾਲ ਪਹਿਲਾਂ ਸਾਡੇ ਕੋਲੇ ਆ ਚੁੱਕਿਆ। ਸੋ ਮੇਰੀ ਬੇਨਤੀ ਹੈ ਸਰਕਾਰ ਨੂੰ, ਅਪੀਲ ਹੈ ਕਿ ਇਹਦੇ ਤੇ ਦੁਬਾਰਾ ਵਿਚਾਰ ਕਰੋ। ਤੇ।
ਸਭ ਤੋਂ ਪਹਿਲਾਂ ਆਂਗਣਵਾੜੀ ਵਰਕਰਾਂ ਦੀ ਗੱਲ ਕਰਾਂਗੇ, ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਅਸੀਂ ਲਗਾਤਾਰ ਜਾਰੀ ਰੱਖੀਆਂ ਹੋਈਆਂ ਨੇ, ਪਿਛਲੇ ਮਹੀਨੇ ਤੋਂ ਸ਼ੁਰੂ ਕੀਤੀਆਂ ਸੀ। ਜੋ ਭੈਣਾਂ ਸਾਡੀਆਂ ਹੈਲਪਰ ਤੋਂ ਵਰਕਰ ਬਣਨੀਆਂ ਸੀ, ਚਾਰ ਸੌ ਪੈਂਤੀ ਆਂਗਣਵਾੜੀ ਜਿਹੜੀਆਂ ਹੈਲਪਰ ਨੇ ਭੈਣਾਂ, ਉਹ ਵਰਕਰ ਬਣ ਚੁੱਕੀਆਂ ਨੇ। ਇਸ ਤੋਂ ਬਾਅਦ ਉਹਨਾਂ ਦੀ ਇੱਕ ਡਿਮਾਂਡ ਸੀ, ਕਿਉਂਕਿ ਅਸੀਂ ਪਲੱਸ ਟੂ ਜਿਹੜੀ ਕੁਆਲੀਫਿਕੇਸ਼ਨ ਰੱਖੀ ਸੀ ਹੈਲਪਰ ਤੋਂ ਵਰਕਰ ਬਣਨ ਦੇ ਲਈ, ਉਹਦੇ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਵੀ ਭੈਣਾਂ ਸੀ ਜਿਨ੍ਹਾਂ ਦਾ ਲੰਮੇ ਸਮੇਂ ਦਾ ਤਜਰਬਾ ਸੀ, ਪਰ ਕੁਆਲੀਫਿਕੇਸ਼ਨ, ਕਿਉਂਕਿ ਪਹਿਲਾਂ ਦੀ ਭਰਤੀ ਸੀ, ਉਹ ਦਸਵੀਂ ਪਾਸ ਲੜਕੀਆਂ ਜਿਹੜੀਆਂ ਸੀ ਉਦੋਂ ਭਰਤੀ ਹੋਈਆਂ ਸੀ, ਪਰ ਵੀਹ ਵੀਹ ਸਾਲਾਂ ਤੋਂ ਹੈਲਪਰ ਹੀ ਬੈਠੀਆਂ ਹੋਈਆਂ ਸੀ। ਸੋ ਥੋੜੀ ਜਿਹੀ ਚੇਂਜ ਕਰਦੇ ਹੋਏ ਅਸੀਂ ਦਸਵੀਂ ਪਾਸ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਵੀ ਮੌਕਾ ਦਿੱਤਾ ਹੈ ਕਿ ਉਹਨਾਂ ਦਾ ਵੀ ਜੇਕਰ ਤਜਰਬਾ ਦਸ ਸਾਲ ਤੋਂ ਉੱਪਰ ਹੈ, ਅਸੀਂ ਉਹਨਾਂ ਸਾਰੀਆਂ ਨੂੰ ਵੀ ਪ੍ਰਮੋਟ ਕਰਨ ਜਾ ਰਹੇ ਹਾਂ। ਉਹ ਹੈਲਪਰ ਤੋਂ ਵਰਕਰ ਅਸੀਂ ਵੀ ਦਸਵੀਂ ਪਾਸ ਭੈਣਾਂ ਨੂੰ ਵੀ ਬਣਾਉਣ ਜਾ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇੱਕ ਆਪਸ਼ਨ ਸੀ ਕਿ ਜੇਕਰ ਕਿਸੇ ਆਂਗਣਵਾੜੀ ਵਰਕਰ ਦੀ ਡੈਥ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਅਸੀਂ, ਡਿਊਟੀ ਦੌਰਾਨ ਡੈਥ ਹੁੰਦੀ ਹੈ ਤਾਂ ਉਹਨਾਂ ਦੇ ਅਸੀਂ ਵੀ ਧੀ ਜਾਂ ਨੂੰਹ ਨੂੰ ਅਸੀਂ ਨੌਕਰੀ ਦਿੰਦੇ ਸੀ। ਤਾਂ ਇਹਦੇ 'ਚ ਥੋੜੀ ਜਿਹੀ ਚੇਂਜ ਕੀਤੀ ਹੈ ਕਿ ਜੇ ਕੋਈ ਆਂਗਣਵਾੜੀ ਵਰਕਰ ਸਾਡੀ ਡਿਊਟੀ ਦੌਰਾਨ ਚੱਲਦੇ ਹੋਏ ਕੋਈ ਪਰਮਾਨੈਂਟ ਉਹਨੂੰ ਡਿਸੇਬਿਲਿਟੀ ਆ ਜਾਂਦੀ, ਜਿਸ ਕਰਕੇ ਉਹ ਆਪਣਾ ਕੰਮ ਨਹੀਂ ਕਰ ਸਕਦੀ, ਜਾਂ ਕੋਈ ਇਸ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੀ ਹੈ ਜਿਹਦੇ ਕਰਕੇ ਉਹ ਆਂਗਣਵਾੜੀ ਸੈਂਟਰਾਂ 'ਚ ਕੰਮ ਨਹੀਂ ਕਰ ਸਕਦੀਆਂ, ਤਾਂ ਅਸੀਂ ਉਹਨਾਂ ਆਪਣੀਆਂ ਭੈਣਾਂ ਦੇ ਵੀ ਆਸ਼ਰਿਤ ਜੋ ਬੱਚੇ ਨੇ, ਧੀਆਂ ਨੇ ਜਾਂ ਨੂੰਹਾਂ ਨੇ, ਉਹਨਾਂ ਨੂੰ ਵੀ ਅਸੀਂ ਨੌਕਰੀ ਦੇਵਾਂਗੇ। ਇਸੇ ਤਰ੍ਹਾਂ ਅਸੀਂ ਇੱਕ ਸਤੰਬਰ ਤੋਂ ਜਿਹੜੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਭਰਤੀ ਵੀ ਸਟਾਰਟ ਕਰਨ ਜਾ ਰਹੇ ਹਾਂ। ਇਹ ਪਹਿਲਾਂ ਵੀ ਦੱਸਿਆ ਸੀ। ਸੋ ਇੱਕ ਸਤੰਬਰ ਤੋਂ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ ਤੇ ਪੰਜ ਹਜ਼ਾਰ ਨਵੀਆਂ ਸਾਡੀਆਂ ਜਿਹੜੀਆਂ ਆਂਗਣਵਾੜੀ ਹੈਲਪਰਸ ਤੇ ਵਰਕਰ ਅਸੀਂ ਭਰਤੀ ਕਰਨ ਜਾ ਰਹੇ ਹਾਂ। ਤੇ ਉਹਦੇ 'ਚ ਮੈਂ ਕਹਾਂਗੀ ਕਿ ਮੇਰੀਆਂ ਸਾਰੀਆਂ ਜਿਹੜੀਆਂ ਧੀਆਂ ਨੇ, ਬੱਚੀਆਂ ਨੇ, ਜਿਹੜੀਆਂ ਵੀ ਇਹ ਯੋਗਤਾ ਰੱਖਦੀਆਂ ਨੇ, ਉਹਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੈ, ਉਹ ਇੱਥੇ ਅਪਲਾਈ ਕਰਨ ਤੇ ਪੰਜਾਬ ਦੀ ਜਿਹੜੀ ਸੇਵਾ ਉਹ ਆਪਣੇ ਹੱਥੀਂ ਕਰਨ, ਸਾਡੇ ਬੱਚਿਆਂ ਦੀ ਸੇਵਾ। ਇਸੇ ਤਰ੍ਹਾਂ ਹੀ ਅਸੀਂ ਸਿਹਤ ਬੀਮਾ ਯੋਜਨਾ ਦੇ ਵਿੱਚ ਵੀ ਆਪਣੀਆਂ ਸਾਰੀਆਂ ਬਹੁਤ ਸਾਰੀਆਂ ਆਂਗਣਵਾੜੀ ਵਰਕਰਸ ਨੂੰ ਜੋੜ ਚੁੱਕੇ ਹਾਂ ਹੁਣ ਤੱਕ, ਤੇ ਤਕਰੀਬਨ ਸਾਰੀਆਂ ਨੂੰ ਅਸੀਂ ਕੁਝ ਸਮੇਂ ਦੇ ਵਿੱਚ ਹੀ ਇਸ ਯੋਜਨਾ ਦੇ ਨਾਲ ਜੋੜ ਲਵਾਂਗੇ।